ਖੇਡ ਕਬੱਡੀ ਸ਼ੌਂਕੀ ਪੁੱਤ ਸਰਦਾਰਾਂ ਦੇ ਸੁੱਖੀ,
ਪੱਟਾਂ ਤੇ ਪੱਟਾਂ ਤੇ ਪੱਟਾਂ ਤੇ ਪੱਟਾਂ ਤੇ ਪੱਟਾਂ ਤੇ ਥਾਪੀਆਂ, ਪੱਟਾਂ ਤੇ ਥਾਪੀਆਂ, ਦੁਨੀਆ 'ਚ ਰੌਲਾ ਰੱਪਾ, ਸੰਗਤ ਖੁਸ਼, ਰੱਬ ਖੁਸ਼। ਇਹ ਆ, ਇਹ ਆ, ਫਰੰਦੀਪੁਰੀਆ, ਫਰੰਦੀਪੁਰੀਆ, ਟੱਕਰ, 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 ਮਾੜੀ ਕੰਬੋਕੇ ਦੀ ਧਰਤੀ, ਸਾਨ੍ਹਾਂ ਦੇ ਭੇੜ ਲੱਗਿਆ
ਹੁਣ ਬਣੀਆਂ ਜੋੜੀਆਂ, ਹੁਣ ਬਣੀਆਂ ਜੋੜੀਆਂ, ਜੋੜੀਆਂ ਇਕਸਾਰ, ਹੁਣ ਬਣੀਆਂ ਜੋੜੀਆਂ ਇਕਸਾਰ, ਇੱਕੋ ਜਿਹੇ ਮੱਲ ਐ, ਆਓ ਧਰਤੀ ਨੂੰ ਪਤਾ ਲੱਗਦਾ।
30ਵੇਂ।
ਓਏ ਸੁੱਖੀ ਆ ਗਿਆ ਅਲੀ ਕਾਲਿਆ।
ਆਓ ਪੈ ਗਿਆ ਰੌਲਾ ਰੱਪਾ, ਪੈ ਗਿਆ ਰੌਲਾ ਰੱਪਾ ਸੰਦਲ। ਲੈ ਵੀ ਵਪਾਰੀ ਸਾਹਿਬ ਜ਼ਿਕਰ ਹੋਣਗੇ, ਸੰਦਲ ਵਪਾਰੀ ਸਾਹਿਬ ਜ਼ਿਕਰ ਹੋਣਗੇ ਜ਼ਰੂਰ। ਸੁੱਖੀ ਦੀ ਕਬੱਡੀ ਹੈ, ਚਾਰ ਨੇ ਸਾਹਮਣੇ, ਫਰੰਦੀਪੁਰੀਆ ਵੀ ਤਿਆਰ, ਏਕਮ ਫਤਾਹਪੁਰੀਆ ਲੱਗ ਗਿਆ ਪੱਟਾਂ ਨੂੰ, ਪੱਟ ਭਰ ਲਿਆ ਏ ਏਕਮ ਤੇ ਸੁੱਖੀ ਆ। ਹਾਂ ਵੀ ਏਕਮਾ, ਆਇਓ ਮੇਰੇ ਰੱਬਾ।
ਓਏ ਜਿਉਣ ਹੁੰਨੇ ਆ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ
ਕੌਣ ਹੁੰਦੇ ਆ। ਮੈਂ ਕਿਹਾ ਭਾਜੀ 1000 ਹੀ ਦੇ ਦਿਓ।